ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਮੇਰੇ ਖਿਆਲ ਨਾਲ ਤੁਸੀਂ ਵਧੀਆ ਹੀ ਹੋਵੋਗੇ। ਬਾਕੀ ਅੱਜ ਨਾ ਆਪਾਂ ਕਾਫੀ ਦਿਨਾਂ ਬਾਅਦ ਵੱਡੇ ਵਾਲਾ vlog ਪਾਉਣ ਲੱਗੇ ਆ। ਮਿਨੀ vlog ਤਾਂ ਤੁਹਾਨੂੰ ਪਤਾ ਡੇਲੀ ਆਉਂਦੇ ਆਉਂਦੇ ਆ। ਤੇ ਹੁਣੇ ਹੁਣੇ ਆ ਕੇ ਬੈਠਾ ਉੱਤੇ, ਅੱਜ ਮੈਂ ਵਿਹਲਾ ਹੀ ਘਰੇ, ਤੇ ਮੈਂ ਫਿਰ ਵੇਖੋ ਪਰਨੇ ਦੇ ਪੇਚ ਮੈਂ ਬਣਾਈ ਗਿਆ ਹੁਣ ਚਿਰ ਬਹਿ ਕੇ, ਪਰਨੇ ਦੇ ਪੇਚਾਂ ਦੇ ਆ ਕੇ ਮੈਂ ਨਾ ਅੱਤ ਕਰਾਤੀ ਅੱਜ। ਬਾਕੀ ਨਾ ਹੁਣੇ ਹੁਣੇ ਘਰ ਦੇ ਆਏ, ਠੀਕ ਹੈ, ਮੰਮੀ ਹਣੀ ਗਏ ਸੀ ਬਾਹਰ ਕਿਤੇ। ਤੇ ਰੁਕੋ ਤੁਹਾਨੂੰ ਦਿਖਾਉਣਾ ਕੀ ਲੈ ਗਏ। ਉਹ ਖੁੱਲ ਜਾ, ਇੱਕ ਮਿੰਟ ਖੋਲ ਕੇ ਦਿਖਾਉਂਦਾ। ਇੱਧਰ ਰੱਖੋ, ਆਪਣੇ ਕੁਝ ਦਿਨ ਪਹਿਲਾਂ ਦੀ ਰੀਲ ਦੇ ਵਿੱਚ ਨਾ ਮੈਂ ਸੰਤਰਿਆਂ ਦੀ ਤਾਰੀਫ ਕੀਤੀ ਸੀ, ਮੰਮੀ ਹੋਣਾ ਨੇ ਚੱਕ ਮੇਰਾ ਉਹ ਸੰਤਰੇ ਹੀ ਸੰਤਰੇ ਕਰਤੇ ਘਰੇ। ਵੇਖਿਆ ਆਹ ਹੁੰਦਾ ਘਰਦਿਆਂ ਦਾ ਪਿਆਰ, ਮੈਂ ਨਾ ਸੰਤਰੇ ਸੰਤਰੇ ਕਰਤੇ ਉਹਨਾਂ ਲਿਆ ਕੇ ਘਰੇ, ਤਿੰਨ ਕਿਲੋ ਲੈ ਆਂਦੇ ਆ ਮੇਰੀ ਬਸ ਇੱਕ ਤਾਰੀਫ ਕਰਨ ਤੇ ਹੀ। ਬਸ ਹੁਣ ਬਹਿ ਕੇ ਖਾਵਾਂਗੇ ਧੁੱਪੇ ਆਪਾਂ, ਤੇ ਲੂਣ ਵਗੈਰਾ ਫੜ ਕੇ ਲਿਆਈਏ। ਬਾਕੀ ਯਾਰ ਹੁਣ ਮੈਂ ਜਾ ਕੇ ਨਾ ਸੰਤਰੇ ਦੇ ਲਈ ਆ ਪਲੇਟ ਤੇ ਇਧਰ ਕਾਲਾ ਲੂਣ ਲੈ ਆਵਾਂ। ਆਹ ਛੋਟੀ ਡੱਬੀ 'ਚ ਕਾਲਾ ਲੂਣ ਪਾ ਕੇ ਰੱਖਿਆ ਸੀ, ਠੀਕ ਹੈ, ਤੇ ਕਾਲਾ ਲੂਣ ਲਾ ਕੇ ਖਾਂਦੇ ਹੁਣ ਆਪਾਂ। ਤਾਂ ਲਓ ਜੀ, ਆਪਾਂ ਸੰਤਰੇ ਦੇ ਨੂੰ ਫਾੜੀ ਫਾੜੀ ਕਰ ਲਈਏ ਤੇ ਹੁਣ ਆਪਾਂ ਲੂਣ ਲਾ ਕੇ ਖਾਣ ਲੱਗੇ ਆ। ਤੇ ਯਾਰ ਹੁਣ ਆਪਾਂ ਨਾ ਲੂਣ ਲਾ ਕੇ ਸੰਤਰਾ ਸੰਤਰਾ ਖਾ ਲਿਆ ਤੇ ਬਾਹਰ ਡਕਾਰ ਜਿਹਾ ਆ ਗਿਆ, ਮਤਲਬ ਉਹ ਵਾਹਵਾ ਮਜ਼ੇਦਾਰ ਜਿਹਾ ਹੀ ਸੀਗਾ, ਮਜ਼ਾ ਆਇਆ ਖਾ ਕੇ। ਹੁਣ ਉਹਦੇ ਨਾਲ ਆਪਾਂ ਫਿਰ ਬਹਿਣ ਲੱਗੇ ਧੁੱਪੇ। ਹੁਣ ਤੇ ਘਰਦਿਆਂ ਨੇ ਇੱਕ ਨਵਾਂ ਹੀ ਕੰਮ ਕਹਿ ਦਿੱਤਾ, ਕਹਿੰਦੇ ਅੱਜ ਚਾਹ ਪਾਰਸ ਨੇ ਬਣਾਉਣੀ ਆ। ਤੇ ਠੀਕ ਹੈ, ਫਿਰ ਅਸੀਂ ਬਣਾ ਦਿੰਦੇ ਹਾਂ ਭਾਜੀ, ਕਾਹਦੀ ਗੱਲ ਆ। ਆਹ ਪਿਆ ਦੁੱਧ, ਚਲੋ ਚਾਹ ਚੂਹ ਬਣਾ ਕੇ ਲਿਆਉਂਦੇ ਹਾਂ ਆਪਾਂ। ਤੇ ਚਾਹ ਦਾ ਸਾਰਾ ਕੰਮ ਧਾਮ ਜਿਹਾ ਕਰਤਾ, ਹੁਣ ਜਦੋਂ ਉਬਾਲਾ ਆਊਗਾ ਤੇ ਲੈ ਜਾਵਾਂਗੇ ਉੱਤੇ। ਉਹ ਆ ਲਓ ਜੀ, ਆ ਗਿਆ ਉਬਾਲਾ। ਰੁਕ ਜਾਓ, ਰੁਕ ਜਾਓ, ਇੱਕ ਵਾਰੀ ਇੱਕ ਵਾਰੀ ਦੁਬਾਰਾ ਰੱਖ ਦਈਏ। ਚੰਗੀ ਤਰ੍ਹਾਂ ਕੜ ਕੜ ਕੇ ਬਣਾਵਾਂਗੇ ਚਾਹ, ਚਾਹ ਕਰ ਦਾਂਗੇ ਇੱਕ ਵਾਰੀ। ਮੈਨੂੰ ਮੇਰੇ ਹੱਥ ਦੀ ਚਾਹ ਵਾਲੀ ਬੜੀ ਸਵਾਦ ਹੁੰਦੀ, ਮੇਰੇ ਘਰਦਿਆਂ ਨੂੰ ਤਾਂ ਲੱਗਦੀ ਲੱਗਦੀ ਆ। ਕੜ ਕੜ ਕੇ ਬਣ ਰਹੀ ਤੇ ਦੋਸਤੋ ਚਾਹ ਤਾਂ ਰੈਡੀ ਹੈ। ਵੈਸੇ ਮੈਂ ਥੋੜਾ ਐਕਸਟਰਾ ਇਹਨੂੰ ਦੇ ਰਿਹਾ ਕਿ ਟੱਚ ਜਿਹਾ ਮਿਲ ਜੇ ਵਧੀਆ ਜਿਹਾ। ਤਾਂ ਯਾਰ ਚਾਹ ਆਪਾਂ ਬਣਾ ਕੇ ਰੱਖਤੀ ਹੈ ਤੇ ਆਪਾਂ ਨਾ ਬੈਠ ਕੇ ਰੀਲਾਂ ਦੇਖਣ ਲੱਗੇ ਆ। ਉਹ ਕਿੱਧਰ ਵੱਜੀ ਜਾਂਦਾ ਕੈਮਰਾ। ਤੇ ਆਪਾਂ ਬਹਿ ਕੇ ਦੇਖਾਂਗੇ ਰੀਲਾਂ, ਜਦੋਂ ਚਾਹ ਠੰਡੀ ਹੋ ਜੂਗੀ ਉਦੋਂ ਪੀ ਲਾਂਗੇ। ਤਾਂ ਯਾਰ ਚਾਹ ਤਾਂ ਪੀ ਗਿਆ ਮੈਂ ਰੀਲਾਂ ਵੇਂਹਦੇ ਵੇਂਹਦੇ, ਉਹ ਤਾਂ ਮੈਨੂੰ ਚੇਤਾ ਨਹੀਂ ਰਿਹਾ ਵੀਡੀਓ ਬਣਾਉਂਦਾ। ਤੇ ਹੁਣ ਨਾ ਨਾਨੀ ਆਏ ਸੀਗੇ, ਉਹ ਪਿੰਡ ਗਏ ਸੀ ਆਪਣੇ ਵੱਲੋਂ, ਜਿੱਥੇ ਉਹਨਾਂ ਦਾ ਪਹਿਲਾ ਹੁੰਦਾ ਹੈ ਨਾ ਘਰ, ਅੱਜ ਤੋਂ ਕਿਤੇ ਚਾਲੀ ਪੰਜਾਹ ਸਾਲ ਪਹਿਲਾਂ ਹੈ ਨਾ, ਉਸ ਪਿੰਡ ਗਏ। ਅੱਜ ਮੇਲਾ ਸੀ ਉੱਥੇ, ਤੇ ਉੱਥੋਂ ਜਲੇਬੀਆਂ ਦਾ ਪ੍ਰਸ਼ਾਦ ਲੈ ਕੇ ਆਏ, ਜਲੇਬੀਆਂ ਖਾਂਦੇ ਫਿਰ ਆਪਾਂ। ਤੇ ਯਾਰ ਸੱਤ ਸੌ ਅੱਠ ਸੌ ਰੀਲਾਂ ਵੇਖਣ ਦੇ ਬਾਅਦ ਆਪਣਾ ਫੋਨ ਹੁਣ ਚੌਵੀ ਪਰਸੈਂਟ ਹੋ ਗਿਆ, ਤੈਨੂੰ ਲਾਉਣਾ ਪੈਣਾ ਚਾਰਜ। ਤਾਂ ਫੋਨ ਚਾਰਜ ਕਰਕੇ ਵੇਖਦੇ ਹੁਣ ਮੁੜ ਕੇ ਕੀ ਕਰਨਾ ਵਾ। ਬਾਕੀ ਯਾਰ ਹੁਣ ਉਹਨਾਂ ਫੋਨ ਚਾਰਜ ਹੋਇਆ ਤਾਂ ਹੁਣ ਤੇ ਹੋ ਗਈ ਸ਼ਾਮ, ਤੇ ਮੈਂ ਲੈ ਲਈ ਆ ਲੋਈ, ਮਤਲਬ ਹਲੇ ਤਾਂ ਰੱਖੀ ਆ, ਲਈ ਨਹੀਂ ਆ। ਤੇ ਸਾਈਕਲ ਆਪਾਂ ਫੜਨ ਲੱਗੇ ਆ ਤੇ ਚੱਲੇ ਆ ਪੋਹਣ ਸਾਹਿਬ ਮ- ਮੱਥਾ ਟੇਕਣ ਆਪਾਂ। ਆਪਾਂ ਹੁਣ ਨਾ ਆ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਕੀਰਤਨ ਚੱਲ ਰਿਹਾ ਵਾ, ਤੇ ਬੈਕਗ੍ਰਾਉਂਡ ਤੇ ਨਾ ਉਹ ਵਾਲਾ ਸ਼ਬਦ ਕੀਰਤਨ ਹੁੰਦਾ ਕਿ ਹਾਲ ਮੁਰੀਦਾਂ ਦਾ ਕਹਿਣਾ ਹਨਾ। ਇੱਦਾਂ ਇਹ ਤੋਂ ਨਾ ਮੈਨੂੰ ਉਹ ਚਾਰ ਸਾਹਿਬਜ਼ਾਦੇ ਮੂਵੀ ਚੇਤੇ ਆਈ ਹਨਾ, ਕਿ ਉਹ ਮੈਂ ਤੁਹਾਨੂੰ ਦੱਸਦਾ ਉੱਥੇ ਬੈਠ ਕੇ ਯਾਰ।
ਬਾਕੀ ਯਾਰ ਹੁਣ ਨਾ ਪਰਿਕਰਮਾ ਜਾ ਕੇ ਬੈਠ ਗਿਆ ਤੇ ਮੈਂ ਤੁਹਾਨੂੰ ਉਹ ਸੀਨ ਦੱਸਣ ਲੱਗਾ ਸੀਗਾ ਕਿ ਜਦੋਂ ਚਾਰ ਸਾਹਿਬਜ਼ਾਦੇ ਮੂਵੀ ਦੇ ਵਿੱਚ ਵਿਛੋੜੇ ਤੋਂ ਜਸਟ ਪਹਿਲਾਂ ਜਦੋਂ ਛੋਟੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਨੂੰ ਕਹਿੰਦੇ ਨੇ ਕਿ ਘੁੱਟ ਕੇ ਜੱਫੀ ਪਾਉਣ ਨੂੰ ਜੀ ਕਰਦਾ, ਗੁਰੂ ਉਹ ਸੀਨ ਬੜਾ ਹੋਰ ਜਿਸ ਤਰ੍ਹਾਂ ਹੁੰਦਾ, ਮਤਲਬ ਕਿਉਂਕਿ ਪਤਾ ਹੁੰਦਾ ਨਾ ਕਿ ਅੱਗੇ ਕੀ ਹੋਣਾ ਹੈ, ਕਿ ਹੋਰਾਂ ਮੂਵੀ ਸੰਗੂ ਤਾਂ ਹੈ ਨਹੀਂ ਕਿ ਚੇਂਜ ਕਰ ਲਾਂਗੇ ਕਿ ਹਨਾ ਐਂਡਿੰਗ ਚੇਂਜ ਹੋ ਜੂਗੀ, ਐਂਡਿੰਗ ਪਤਾ ਜਦੋਂ ਤੇ ਬੜਾ ਮਤਲਬ ਦਿਲ ਨੂੰ ਹੋਰ ਜਿਸ ਤਰ੍ਹਾਂ ਹੁੰਦਾ। ਜਦੋਂ ਪਹਿਲੀ ਵਾਰੀ ਮੂਵੀ ਵੇਖੀ ਨਾ ਬਾਈ ਰੋਣਾ ਆ ਗਿਆ ਸੀ ਸੱਚੀ ਇੱਕ ਵਾਰੀ, ਪਰ ਕੀ ਕਰ ਸਕਦੇ। ਨਾਲੇ ਉਹਨਾਂ ਦੀ ਕੁਰਬਾਨੀ ਵੇਖੋ, ਉਹਨਾਂ ਆਪਣੀ ਸਿੱਖ ਕੌਮ ਲਈ ਕੁਰਬਾਨੀ ਕੀਤੀ, ਆਪਣੀ ਸਿੱਖ ਕੌਮ ਵਾਲ ਕਟਾ ਕੇ ਤੇ ਹੋਰ ਹੀ ਕਿਸੇ ਪਾਸੇ ਤੁਰੀ ਜਾਂਦੀ ਆ। ਕੀ ਕਰ ਸਕਦੇ ਹਨਾ ਕਿ ਕੋਈ ਕੁਰਬਾਨੀ ਤਾਂ ਚੇਤੇ ਰੱਖੋ ਯਾਰ, ਇੰਨੇ ਲੱਖਾਂ ਲੋਕਾਂ ਨੇ ਆਪਣੇ ਲਈ ਜਾਨ ਦਿੱਤੀ ਹੈ ਤੇ ਆਪਾਂ ਉਹਨਾਂ ਦਾ ਕਿੱਦਾਂ ਮਤਲਬ ਮਾਣ ਸਨਮਾਨ ਵੀ ਨਹੀਂ ਉਹਨਾਂ ਦਾ ਕਰ ਸਕਦੇ ਥੋੜ੍ਹਾ ਬਹੁਤ ਵੀ ਹੈ। ਚਲੋ ਤਾਂ ਹੁਣ ਆਪਾਂ ਆ ਗਏ ਹਾਂ ਮੱਥਾ ਟੇਕ ਕੇ ਤੇ ਆਹ ਆਪਣਾ ਖੜਾ ਹੈ ਸਾਈਕਲ, ਚਲੋ ਨਿਕਲਦੇ ਹੁਣ ਘਰ ਨੂੰ। ਯਾਰ ਹੁਣ ਮੈਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਗਿਆ ਤੇ ਮੈਂ ਨਾ ਹੁਣ ਰੀਲ ਵਗੈਰਾ ਕਰਨ ਲੱਗਾ ਐਡਿਟ ਜਿਹੜੀ ਅੱਜ ਅਪਲੋਡ ਕਰਨੀ ਆ, ਤੇ ਬਾਕੀ ਹੁਣ ਇਹਦੇ ਬਾਅਦ ਫਿਰ ਨਹਾਵਾਂਗੇ ਕਿਉਂਕਿ ਮੈਂ ਸ਼ਾਮ ਨੂੰ ਨਹਾਉਂਦਾ ਵਾਂ, ਠੀਕ ਹੈ। ਮੈਨੂੰ ਸਵੇਰੇ ਸਵੇਰੇ ਸੁਸਤੀ ਜਿਹੀ ਪਈ ਰਹਿੰਦੀ ਤੇ ਸਵੇਰੇ ਸਵੇਰੇ ਮੈਂ ਉੱਠਦਾ ਹੀ ਦਸ ਵਜੇ ਆ ਤੇ ਨਹਾਉਣਾ ਮੈਨੂੰ ਚੰਗਾ ਲੱਗਦਾ। ਫਿਰ ਉਹਦੇ ਬਾਅਦ ਹੁਣ ਖਾਵਾਂਗੇ ਆਪਾਂ ਰੋਟੀ, ਤਾਂ ਦੇਖਦੇ ਹਾਂ ਅੱਜ ਕੀ ਬਣਿਆ, ਕਿਉਂਕਿ ਸਵੇਰੇ ਤਾਂ ਗੋਭੀ ਹੀ ਨਾਲ ਸਾਗ ਹੀ ਬਚਿਆ ਹੋਇਆ ਤੇ ਨਾਲ ਸ਼ਲਗਮ ਸੀਗੇ, ਤੇ ਹੁਣ ਮੈਂ ਚਾਹੁੰਦਾ ਦਾਲ ਬਣੀ ਹੋਵੇ, ਮੈਨੂੰ ਦਾਲ ਥੋੜ੍ਹੀ ਜ਼ਿਆਦਾ ਪਸੰਦ ਹੈ ਬਾਕੀ ਚੀਜ਼ਾਂ ਨਾਲੋਂ, ਦਾਲ ਬਣੀ ਹੋਵੇ ਤਾਂ ਮੈਂ ਵਧੀਆ ਵਧੀਆ ਖਾਊਂਗਾ। ਤੇ ਯਾਰ ਮੈਂ ਹੁਣ ਨਾ ਬਸ ਦੋ ਮਿੰਟ ਹੋਏ ਨਹਾ ਕੇ ਆਇਆ ਤੇ ਮੈਂ ਨਾ ਆਪਣੇ ਇਸ ਫੋਨ ਦੇ ਵਿੱਚ ਇੱਕ ਮੂਵੀ ਡਾਊਨਲੋਡ ਕੀਤੀ ਹੋਈ ਸੀ, ਉਹਨੂੰ ਇਸ ਫੋਨ ਦੇ ਵਿੱਚ ਹੁਣ ਕਰ ਰਿਹਾ ਵਾਂ, ਇੱਧਰੋਂ ਇੱਧਰ ਕਰ ਰਿਹਾ ਵਾਂ। ਹੁਣ ਇਸ ਫੋਨ ਦੇ ਵਿੱਚ ਮੁੜ ਕੇ ਉਹ ਐਲ ਈ ਡੀ ਦੇ ਵਿੱਚ ਜਾਊਗੀ, ਠੀਕ ਹੈ। ਮਤਲਬ ਵਾਹਵਾ ਤਾਮ ਜਾਮ ਜਿਹਾ ਤੇ ਮੂਵੀ ਇੱਕ ਵੇਖਣ ਦੇ ਲਈ ਕਿੰਨੇ ਬੜੇ ਕਰਨੇ ਪੈਂਦੇ, ਇਹ ਨਾ ਪੁੱਛੇ ਕਿਉਂ, ਬੜਾ ਲੰਬੀ ਕਹਾਣੀ ਇਹਦੇ ਪਿੱਛੇ। ਯਾਰ ਵੈਸੇ ਤਾਂ ਮੈਂ ਦਾਲ ਸੋਚੀ ਪਰ ਅੱਜ ਬਣੀ ਆ ਕੜ੍ਹੀ, ਤੇ ਕੜ੍ਹੀ ਤੇ ਵੈਸੇ ਦਾਲ ਤੋਂ ਜ਼ਿਆਦਾ ਸਵਾਦ ਹੁੰਦੀ ਆ। ਐਂਡ ਤੁਸੀਂ ਇੱਕ ਵਾਰੀ ਟੈਕਸਚਰ ਚੈੱਕ ਕਰੋ ਯਾਰ, ਮੈਂ ਨਾ ਕੜ੍ਹੀ ਦਾ ਵਾਹ ਕਿਆ ਬਾਤ ਹੈ। ਤਾਂ ਮੈਂ ਕੜ੍ਹੀ ਦੇ ਨਾਲ ਰੋਟੀ ਖਾਂਦਾ, ਫਿਰ ਮੂਵੀ ਦੇਖਾਂ ਕੋਈ ਡਾਊਨਲੋਡ ਹੋ ਰਹੀ ਆ ਹਾਲੇ ਇੱਧਰ। ਓਏ ਹੋ ਗਈ ਓਏ, ਮੈਂ ਵੇਖਣ ਧਿਆਨ ਨਹੀਂ ਮਾਰਿਆ। ਐਂਡ ਇੱਧਰ ਚੈੱਕ ਕਰੋ, ਕੜ੍ਹੀ ਦੇ ਵਿੱਚ ਬਟਰ ਬਟਰ ਪੈ ਚੁੱਕਾ ਮੈਂ ਨਾ ਹੁਣ ਬਸ ਮਿਕਸ ਹੋ ਜਾ ਚੰਗੀ ਤਰ੍ਹਾਂ, ਡੋਬ ਦੋ ਇਹਨੂੰ, ਗੋਤਾਖੋਰ ਬਣ ਜੂਗਾ ਇਹ ਵੀ।